ਜਿਹੜੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਸਾਨੂੰ ਕਿਰਪਾ ਕੀਤੀ, ਨਾਮ ਦਿੱਤਾ, ਸਤਿਗੁਰੂ ਹੁਕਮ ਦਿੰਦੇ ਸਨ, ਆਪਣਾ ਹਿਰਦਾ ਕੱਢ ਕੇ ਤੁਹਾਨੂੰ ਦੇ ਦਿੱਤਾ। ਕਿੰਨਾ ਪਿਆਰ ਕੀਤਾ ਸਾਡੇ ਨਾਲ। ਉਹ ਸਤਿਗੁਰੂ ਦਾ ਹੁਕਮ ਜਿਹੜਾ ਇੱਕ ਘੰਟਾ ਨਾਮ ਸਿਮਰਨ ਬੜਾ ਥੋੜ੍ਹਾ ਜਿਹਾ ਰਹਿੰਦਾ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ, ਇੱਕ ਵਾਰ ਸਭ ਗੱਜ ਕੇ ਆਖੋ ਧੰਨ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ। ਸੱਚੇ ਪਾਤਸ਼ਾਹ ਹੁਕਮ ਦਿੰਦੇ ਹੁੰਦੇ ਸਨ, ਰਿਕਾਰਡ ਵੀ ਉਹਨਾਂ ਦਾ ਹੋਇਆ ਉਪਦੇਸ਼, ਭਈ ਅੱਗੇ ਸਾਰੇ ਜਟਾ ਜੂਟ ਹੁੰਦੇ ਸਨ, ਵੇਦ ਵਿਆਸ ਜਾਂ ਜਿੰਨੇ ਪੁਰਾਣੇ ਰਿਸ਼ੀ ਮੁਨੀ ਸਭ ਦਾੜੇ ਕੇਸਾਂ ਵਾਲੇ ਸਾਰੇ ਹੁੰਦੇ ਸਨ। ਫਿਰ ਉਹਨਾਂ ਨੇ ਕੱਟ ਕਟਾ ਕੇ ਤੇ ਬੋਦੀ ਰੱਖੀ। ਤੇ ਫਿਰ ਅੱਜ ਕੱਲ੍ਹ ਫੈਸ਼ਨ ਆ ਗਿਆ, ਨਾ ਹਿੰਦੂ ਦਾ ਪਤਾ ਲੱਗਦਾ ਨਾ ਮੁਸਲਮਾਨ ਦਾ ਲੱਗਦਾ, ਉਹ ਬੋਦੀ ਵੀ ਕਟਾ ਦਿੱਤੀ ਹੈ। ਉਹ ਇੱਕ ਘੰਟਾ ਨਾਮ ਸਿਮਰਨ ਨਾਮਧਾਰੀਆਂ ਦਾ ਉਹਦੇ ਚੋਂ ਵੀ ਘਟਦੇ ਜਾਂਦੇ। ਉਹ ਅੱਜ ਕੱਲ੍ਹ ਦੇ ਫੈਸ਼ਨ ਵਾਲੀ ਗੱਲ, ਤਕੜੇ ਹੋ ਕੇ ਉੱਦਮ ਕਰੋ, ਆਦਮੀ ਤੁਰਿਆ ਤੁਰਿਆ ਜਾਂਦਾ ਡਿੱਗ ਪੈਂਦਾ ਕਈ ਵਾਰੀ। ਡਿੱਗ ਪੈਣ ਦਾ ਮਤਲਬ ਇਹ ਨਹੀਂ ਵੀ ਹੁਣ ਜੇ ਉਹ ਘੱਟੇ 'ਚ ਡਿੱਗਿਆ ਫਿਰ ਆਖੇ ਮੈਂ ਚਿੱਕੜ 'ਚ ਵੀ ਲਿਬੜ ਲਵਾਂ, ਉਹਨੂੰ ਉੱਠ ਕੇ ਕੱਪੜੇ ਕੁੱਪੜੇ ਝਾੜ ਕੇ ਫਿਰ ਤੁਰ ਪੈਣਾ ਚਾਹੀਦਾ। ਸੋ ਇੱਕ ਇੱਕ ਘੰਟਾ ਨਾਮ ਸਿਮਰਨ ਹਰ ਜੀਅ ਪ੍ਰਤੀ, ਹਰ ਘਰ ਪ੍ਰਤੀ ਇੱਕ ਇੱਕ ਆਦਿ ਜਾਂ ਦਸਮ ਦਾ ਪਾਠ ਇਹ ਜ਼ਰੂਰ ਕਰਿਆ ਕਰੋ। ਪਾਠਾਂ ਨੇ, ਇਹ ਸਿਮਰਨ ਨੇ ਸਾਡਾ ਕੁਛ ਨਹੀਂ ਸਵਾਰਨਾ, ਸਵਾਰਨਾ ਉਸ ਗੱਲ ਨੇ ਜਿਹੜਾ ਸਤਿਗੁਰਾਂ ਦਾ ਹੁਕਮ ਹੈ। ਗੁਰ ਸਿੱਖ ਮੀਤ ਚੱਲਹੁ ਗੁਰ ਚਾਲੀ, ਜੋ ਗੁਰ ਕਹੈ ਸੋ ਭਲ ਕਰ ਮਾਨੋ, ਹਰ ਹਰ ਕਥਾ ਨਿਰਾਲੀ।